ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੀਆਂ ਨੇ, ਜਿੱਥੇ ਲੋਕ ਨਵਾਂ ਸਾਲ ਮਨਾ ਰਹੇ ਨੇ, ਤਾਂ ਉੱਥੇ ਦੇਖ ਲਓ ਵਕੀਲ ਭਾਈਚਾਰੇ ਵੱਲੋਂ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ। ਦੋਸ਼ ਲਗਾਇਆ ਜਾ ਰਿਹਾ ਕਿ ਜਿਹੜਾ ਬੂਥ ਕੈਪਚਰਿੰਗ ਜਿਹੜੀ ਆ ਅਜਨਾਲਾ ਦੇ ਵਿੱਚ ਕੀਤੀ ਗਈ, ਜਿਹਦੇ ਵਿੱਚ ਐਡਵੋਕੇਟ ਦੇ ਜਿਹੜੇ ਮੈਂਬਰ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਸੀ ਕਿ ਪ- ਜਿਹੜਾ ਇਲੈਕਸ਼ਨ ਕੰਪੇਨ ਜਿਹੜੀ ਕੀਤੀ ਜਾ ਰਹੀ ਤੇ ਬੂਥ ਕੈਪਚਰਿੰਗ ਹੋਈ ਆ। ਤਾਂ ਜਿਹੜੀ ਧਿਰ ਹੈਗੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਹਾਲਾਂਕਿ ਦੋਸ਼ ਲਗਾਇਆ ਜਾ ਰਿਹਾ ਕਿ ਜਿਹੜੀ ਆ ਅਜਨਾਲਾ ਪੁਲਿਸ ਦੇ ਵੱਲੋਂ ਆ ਜਿਹੜੀ ਉਹ ਕਾਰਵਾਈ ਜਿਹੜੀ ਨਹੀਂ ਕੀਤੀ ਜਾ ਰਹੀ। ਤਾਂ ਇਸ ਬਾਰੇ ਜੋ ਮੈਂਬਰ ਨੇ ਸੰਬੰਧਿਤ ਅ, ਜੋ ਜਾਣਕਾਰੀ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ, ਤੇ ਜੋ ਸੰਬੰਧਿਤ ਜੋ ਐਸਐਸਪੀ ਦਿਹਾਤੀ ਵੀ ਨੇ ਅਮ, ਉਹਨਾਂ ਨਾਲ ਵੀ ਅ, ਗੱਲਬਾਤ ਕੀਤੀ ਜਾਏਗੀ। ਪੂਰਾ ਅ, ਜੋ ਹੈ ਉਹਨਾਂ ਦਾ ਇਸ ਬਾਰੇ ਬਿਆਨ ਲਿਆ ਜਾਏਗਾ ਕਿ ਕਿਉਂ ਨਹੀਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ। ਤਾਂ ਜਿਸ ਦੇ ਰੋਸ ਵਿੱਚ ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਅ, ਜਿਹੜਾ ਕੰਮਕਾਜ ਬੰਦ ਕਰਕੇ ਜੋ ਹੈ ਹੜਤਾਲ ਕੀਤੀ ਗਈ ਹੈ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਰਸਤੇ ਜਿਹੜੇ ਆ ਜੋ
ਬਾਹਰ ਚੈਂਬਰ ਆ ਗਿਆ।
ਕਚਹਿਰੀ ਚੌਂਕ ਤੋਂ ਲੈ ਕੇ ਆ ਜੋ ਤੁਸੀਂ ਦੇਖ ਸਕਦੇ ਗੁਮਟਾਲਾ ਰੋਡ ਨੂੰ ਜਾਂਦੇ ਨੇ, ਉਹ ਬੰਦ ਕੀਤੇ ਗਏ ਵਕੀਲਾਂ ਦੇ ਵੱਲੋਂ, ਤੇ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਕਿ ਜਿਹੜਾ ਨਿਆਂ ਕੋਈ ਜਾਂ ਪੁਲਿਸ ਵੱਲੋਂ ਕਾਰਵਾਈ ਜੋ ਕੀਤੀ ਜਾਂਦੀ ਹੈ ਤਾਂ ਹੀ ਜਿਹੜਾ ਧਰਨਾ ਸਮਾਪਤ ਕੀਤਾ ਜਾਏਗਾ। ਤਾਂ ਸਾਰੀ ਗੱਲਬਾਤ ਜੋ ਹੈ ਉਹ ਵੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਜਲਦ ਤੁਹਾਡੇ ਲਾਗੇ ਕਰਾਂਗੇ।
ਮੇਰਾ ਐਡਵੋਕੇਟ ਮੇਰਾ ਨਾਮ ਹੈ ਐਡਵੋਕੇਟ ਬ੍ਰਿਜਮੋਹਨ ਔਲ।
ਕੀ ਸਰ ਮੈਟਰ ਕੀ?
ਮੈਟਰ ਹੈ ਕਿ ਮੇਰੀ ਭਰਜਾਈ ਬਾਈ ਇਲੈਕਸ਼ਨ ਜਿਹੜੀ ਅਜਨਾਲੇ ਦੀ ਕਮੇਟੀ ਦੀ ਹੈ, ਕੌਂਸਲਰ ਦੀ, ਉਹ ਲੜ ਰਹੀ ਸੀ। ਮੈਂ ਬਤੌਰ ਬੂਥ ਦੇ ਉੱਤੇ ਅਹ, ਜਿਹੜਾ ਹੁੰਦਾ ਵਾ ਪੋਲਿੰਗ ਏਜੰਟ ਬਣਿਆ ਬਣ ਕੇ ਬੈਠਾ ਹੋਇਆ ਸੀ। ਰੂਲਿੰਗ ਪਾਰਟੀ ਨਾਲ ਸੰਬੰਧਿਤ ਕੁਝ ਬੰਦੇ ਉੱਥੇ ਅੰਦਰ ਆਏ ਨੇ, ਜਿਨ੍ਹਾਂ ਨੇ ਆ ਕੇ ਸਾਰੇ ਪੋਲਿੰਗ ਏਜੰਟਾਂ ਨੂੰ ਬਾਹਰ ਕੱਢ ਦਿੱਤਾ, ਜਿਹੜੇ ਕਿ ਉਹ ਅਜਨਾਲੇ ਨਾਲ ਸੰਬੰਧਿਤ ਵੀ ਨਹੀਂ, ਜਿਨ੍ਹਾਂ ਚੋਂ ਕੁਝ ਬੂਥ ਨਾਲ ਸੰਬੰਧਿਤ ਤੇ ਕੋਈ ਵੀ ਨਹੀਂ ਸੀ, ਬੂਥ ਤੋਂ ਵੀ ਬਾਹਰ ਦੇ ਸੀ ਤੇ ਅਜਨਾਲੇ ਸਿਟੀ ਤੋਂ ਵੀ ਬਾਹਰ ਦੇ। ਉਹਨਾਂ ਨੇ ਆ ਕੇ ਮੈਨੂੰ ਵੀ ਕਿਹਾ ਵੀ ਤੂੰ ਬਾਹਰ ਨਿਕਲ ਜਾ। ਮੈਂ ਕਿਹਾ ਮੈਂ ਬਾਹਰ ਨਹੀਂ ਨਿਕਲਣਾ, ਮੈਂ ਪੋਲਿੰਗ ਏਜੰਟ ਹਾਂ, ਮੈਂ ਪੋਲਿੰਗ ਏਜੰਟ ਹੋਣ ਦੇ ਨਾਤੇ ਬਾਹਰ ਨਹੀਂ ਨਿਕਲਦਾ ਜਿੰਨੀ ਦੇਰ ਪੋਲਿੰਗ ਪ੍ਰੋਸੈਸ ਪੂਰਾ ਨਹੀਂ ਹੁੰਦਾ। ਤੇ ਕਹਿੰਦੇ ਤੂੰ ਵੱਡਾ ਵਕੀਲ ਬਣਿਆ, ਤੈਨੂੰ ਅਸੀਂ ਬਾਹਰ ਕੱਢ ਲੈਂਦੇ ਆ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਸ਼ੁਰੂ ਕਰ ਦਿੱਤੀ। ਮੇਰੇ ਗਨ ਪੁਆਇੰਟ ਦੇ ਉੱਤੇ ਪਿਸਟਲ ਕੱਢ ਕੇ ਜਾਂ ਰਿਵਾਲਵਰ ਸੀ I think, ਉਹ ਮੇਰੇ ਰੱਖ ਕੇ ਛਾਤੀ ਦੇ ਉੱਪਰ ਮੈਨੂੰ ਕਹਿਣ ਲੱਗੇ ਤੂੰ ਬਾਹਰ ਨਿਕਲਦਾ ਕਿ ਨਹੀਂ ਨਿਕਲਦਾ? ਔਰ ਉੱਥੋਂ ਗਨ ਪੁਆਇੰਟ ਤੇ ਇਹਨਾਂ ਨੇ ਮੈਨੂੰ ਬਾਹਰੋਂ ਕੱਢਿਆ, ਮੇਰੇ ਕੱਪੜੇ ਪਾੜੇ, ਧੂਹ ਘੜੀਸ।
ਸਰ, ਜਿਹੜਾ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਤੇ ਚੋਣਾਂ ਦੇ ਵਿੱਚ ਇੰਨਾ ਮੌਜੂਦ ਹੁੰਦਾ, ਕੀ ਉੱਥੇ ਉਹਨਾਂ ਵੱਲੋਂ ਕੋਈ ਨਹੀਂ ਸਰ ਜਿਹੜੀ ਕਾਰਵਾਈ ਕੀਤੀ ਗਈ?
ਜੋ ਉਹਨਾਂ ਨੇ ਕਾਰਵਾਈ ਕੀਤੀ ਹੁੰਦੀ, ਤੁਸੀਂ ਵੀਡੀਓ ਦੇਖੋਗੇ, ਵੀਡੀਓ ਦੇ ਵਿੱਚ ਸਾਰੀ ਬਾਈ ਚਾਂਸ ਤੁਹਾਡੇ ਵਰਗੇ ਪੱਤਰਕਾਰ ਭਾਈਚਾਰੇ ਨੇ ਇਹ ਵੀਡੀਓ ਬਣਾ ਲਈ, ਅਦਰਵਾਈਜ਼ ਤੇ ਇਹ ਵੀ ਇਹਨਾਂ ਨੇ ਨਹੀਂ ਸੀ ਮੰਨਣੀ ਗੱਲ ਕੋਈ ਵੀ ਇਹ ਚੀਜ਼ ਹੋਈ ਆ। ਤੁਸੀਂ ਇਹ ਦੇਖੋਗੇ ਕਿ ਮੈਨੂੰ ਜਦੋਂ ਅੰਦਰੋਂ ਬਾਹਰ ਕੱਢ ਰਿਹਾ, ਪੁਲਿਸ ਦੇ ਬੰਦੇ ਖੁਦ ਨਾਲ ਇੱਕ ਏਐਸਆਈ ਮੈਨੂੰ ਬਾਹੋਂ ਫੜ ਕੇ ਬਾਹਰ ਕੱਢ।
ਵੋਟਾਂ ਵੀ ਮੰਨਦੇ ਹੋ ਕਿ ਜਿਹੜੀਆਂ ਧੱਕੇਸ਼ਾਹੀ ਨਾਲ ਪਾਈਆਂ ਗਈਆਂ ਜੀ?
ਵੋਟਾਂ ਤੇ ਬਿਲਕੁਲ ਧੱਕੇਸ਼ਾਹੀ ਨਾਲ ਛੱਡ ਕੇ ਇਹਨਾਂ ਨੇ ਰਿਜ਼ਲਟ ਵੀ ਸਾਨੂੰ ਨਹੀਂ ਦਿਖਾਇਆ ਜੀ, ਆਪਣੇ ਆਪ ਹੀ ਡਿਕਲੇਅਰ ਕਰ ਦਿੱਤਾ ਵਾ। ਪੋਲਿੰਗ ਮਸ਼ੀਨ ਸਾਨੂੰ ਜਿਹੜੀ ਬੂਥ ਬੂਥ ਦੇ ਉੱਪਰ ਪੋਲਿੰਗ ਮਸ਼ੀਨ ਹੈ, ਉਹ ਵੀ ਸਾਨੂੰ ਨਹੀਂ ਦਿਖਾਈ। ਜਿਹੜੀ ਈਵੀਐਮ ਹੈ ਉਹ ਸਾਨੂੰ ਦਿਖਾਈ ਨਹੀਂ, ਰਿਜ਼ਲਟ ਉਹਦੇ ਉੱਤੇ ਸਾਨੂੰ ਨਹੀਂ ਦਿਖਾਇਆ।
ਤੇ ਕੋਈ ਤੁਹਾਨੂੰ ਮੈਂਬਰ ਜਿਹੜੇ ਲੱਗੇ ਉੱਥੇ, ਕਿਹੜੀ ਪਾਰਟੀ ਦੇ ਸੀ ਜਿਹੜੇ ਇਸ ਤਰ੍ਹਾਂ ਦੀ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਸਾਰੇ ਵਿੱਚ?
ਆਮ ਆਦਮੀ ਪਾਰਟੀ ਨਾਲ ਸੰਬੰਧਿਤ ਲੋਕ ਸੀਗੇ। ਸ਼ਰੇਆਮ ਉਹਨਾਂ ਨੇ ਉਹਨਾਂ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਸੀ, ਉਹਦਾ ਬੇਟਾ ਨਾਲ ਇਨਵੋਲਵ ਸੀ, ਉਹਦੇ ਲਲਕਾਰੇ ਦੇ ਉੱਤੇ ਸਾਰਿਆਂ ਨੇ ਇਹ ਬਾਕੀਆਂ ਨੇ ਕਰ।
ਤੇ ਹੁਣ ਜਿਹੜਾ ਹੈਗਾ ਕੀ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੋਈ ਕੀਤੀ ਜਾ ਰਹੀ ਹੈ ਉੱਥੇ?
ਜੇ ਕਾਰਵਾਈ ਕੀਤੀ ਜਾ ਰਹੀ ਹੁੰਦੀ, ਅੱਜ ਦੇਖੋ ਕਰੀਬ ਕਰੀਬ ਬਾਰਾਂ ਚੌਦਾਂ ਪੰਦਰਾਂ ਦਿਨ ਹੋ ਗਏ ਆ, ਇੱਕੀ ਤਰੀਕ ਤੇ ਅੱਜ ਤਿੰਨ ਤਰੀਕ ਹੋ ਗਈ ਆ, ਤੇਰਾਂ ਚੌਦਾਂ ਦਿਨ ਹੋ ਗਏ ਆ। ਜੇ ਕਾਰਵਾਈ ਕੀਤੀ ਹੁੰਦੀ ਤੇ ਅਸੀਂ ਇੱਥੇ ਕਿਉਂ ਬੈਠਦੇ?
ਅੱਜ ਤੁਹਾਡੇ ਵੱਲੋਂ ਕੀ ਜਿਹੜਾ ਅੱਗੋਂ ਦੀ ਰਣਨੀਤੀ ਰਹੇਗੀ, ਕੀ ਮਿੱਥਿਆ ਗਿਆ ਤੁਹਾਡੇ ਕੋਲ ਅੱਜ ਤੱਕ?
ਦੇਖੋ, ਅਸੀਂ ਇਲੈਕਸ਼ਨ ਦੇ ਇਸ਼ੂ ਤੇ ਬਹੁਤੀ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਜਿਹੜਾ ਵਕੀਲ ਭਾਈਚਾਰੇ ਦੇ ਖਿਲਾਫ ਮੰਦੀ ਸ਼ਬਦਾਵਲੀ ਬੋਲੀ ਹੈ, ਗਨ ਪੁਆਇੰਟ ਦੇ ਉੱਤੇ ਬੂਥ ਤੋਂ ਮੈਨੂੰ ਬਾਹਰ ਕੱਢਿਆ, ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਮੈਨੂੰ ਕਮਰੇ ਦੇ ਅੰਦਰ ਪਹਿਲੋਂ ਬੰਦਕ ਬਣਾਇਆ ਵਾ, ਉਸ ਤੋਂ ਬਾਅਦ ਦੇ ਵਿੱਚ ਧੱਕੇ ਮੁੱਕੀ ਮਾਰ ਕੇ ਗਨ ਪੁਆਇੰਟ ਤੇ ਮੈਨੂੰ ਜਿਹੜਾ ਬਾਹਰ ਕੱਢਿਆ ਵਾ ਔਰ ਮੇਰੇ ਨਾਲ ਧੂਕੜੀਸ ਕਰਕੇ ਮੇਰੇ ਕੱਪੜੇ ਪਾੜੇ। ਜੋ ਅਫੈਂਸ ਉਹਦੇ ਤੇ ਬਣਦੇ ਆ, ਉਹਨਾਂ ਤੇ ਪਰਚਾ ਦਰਜ ਕਰਨਾ ਕਰਨ ਦੇ ਸਬੰਧ ਦੇ ਵਿੱਚ ਅਸੀਂ ਆਪਦੀ ਮੰਗ ਕਰਦੇ।
ਇਹ ਕਿੰਨੇ ਕ ਮੈਂਬਰ ਸੀ ਜਿਹੜੇ ਕੋਲ ਜਿਹੜੇ ਉੱਥੇ ਅੰਦਰ ਘੁਸੇ ਸੀ ਜੀ?
ਇਹਨਾਂ ਸੱਤ ਤੋਂ ਅੱਠ ਮੈਂਬਰ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਬੰਦੇ ਮੈਂ ਮੌਕੇ ਤੇ ਪਛਾਣਦਾ ਸੀ, ਇੱਕ ਬਾਅਦ ਚ ਪਹਿਚਾਣ ਕੇ ਮੈਂ ਪੁਲਿਸ ਨੂੰ ਇੰਟੀਮੇਟ ਕਰ ਦਿੱਤਾ। ਦੋ ਬੰਦੇ ਹੋਰ ਨੇ, ਦੋ ਜਾਂ ਤਿੰਨ ਬੰਦੇ ਹੋਰ ਨੇ ਜਿਨ੍ਹਾਂ ਨੂੰ ਮੈਂ ਨਹੀਂ ਪਹਿਚਾਣਦਾ। ਪਹਿਚਾਣ ਚ ਆਉਣ ਤੋਂ ਬਾਅਦ ਚ ਦੱਸਾਂਗਾ, ਬਿਨਾਂ ਪਹਿਚਾਣ ਤੋਂ ਮੈਂ ਕਿਸੇ ਦਾ ਨਜਾਇਜ਼ ਨਹੀਂ ਲਗਾ।
ਉੱਥੇ ਸਰ ਪੁਲਿਸ ਮੌਜੂਦ ਸੀ ਜਦੋਂ ਇਹ ਸਾਰਾ ਕੁਝ ਹੋਇਆ ਜੀ?
ਤੁਸੀਂ ਇਹ ਵੀਡੀਓ ਦੇ ਵਿੱਚ ਵੀ ਦੇਖੋਗੇ ਕਿ ਪੁਲਿਸ ਉੱਥੇ ਬਿਲਕੁਲ ਮੌਜੂਦ ਸੀ।
ਇਹ ਸਰ, ਕਿਹੜੀ ਵਾਰਡ ਦੀ ਵਾਕਿਆ ਹੈਗੀ?
ਇਹ ਵਾਰਡ ਨੰਬਰ ਸੱਤ ਅਜਨਾਲਾ।
ਹੁਣ ਕੀ ਤੁਸੀਂ ਜਿਹੜਾ ਹੈਗਾ ਮੰਗ ਕਰਦੇ ਜੀ?
ਮੰਗ ਤੇ ਮੈਂ ਦੱਸਿਆ ਜੀ, ਅਸੀਂ ਇਹ ਕਹਿੰਦੇ ਵੀ ਜਿਨ੍ਹਾਂ ਨੇ ਕਾਨੂੰਨ ਨੂੰ ਹੱਥ ਚ ਲਿਆ, ਬਾਹਰ ਦੇ ਬੰਦਿਆਂ ਦਾ ਵੈਪਨ ਲੈ ਕੇ ਬੂਥ ਦੇ ਅੰਦਰ ਐਂਟਰ ਕਰਨਾ ਬਣਦਾ ਔਰ ਕੁੱਟਮਾਰ ਕਰਨਾ ਬਣਦਾ, ਜੇ ਨਹੀਂ ਬਣਦਾ ਤੇ ਉਹਨਾਂ ਦੇ ਉੱਤੇ ਜੋ ਸੈਕਸ਼ਨ ਲੱਗ ਕੇ, ਧਾਰਾਵਾਂ ਲੱਗ ਕੇ ਪਰਚਾ ਕਰਨਾ ਬਣਦਾ, ਉਸ ਪ੍ਰਸ਼ਾਸਨ ਕਰੇ।
ਸਰ, ਕੀ ਕਹਿਣਾ ਹੈ ਤੇ ਕਾਨੂੰਨ ਦੀ ਰਖਵਾਲਿਆਂ ਨਾਲ ਕਾਨੂੰਨ ਦੇ ਵਿੱਚ ਧੱਕੇਸ਼ਾਹੀ ਕੀਤੀ ਗਈ?
ਇਹ ਬੜੀ ਗਲਤ ਗਲਤ ਗੱਲ ਆ। ਅਸੀਂ ਇਹੋ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਸਾਡੇ ਸੀਨੀਅਰ ਐਡਵੋਕੇਟ ਪ੍ਰੀਤ ਮੋਹਨ ਜੀ ਨਾਲ ਜਿਹੜੀ ਆ ਧੱਕੇਸ਼ਾਹੀ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਜਨਾਲਾ ਬਾਰ ਜਿਹੜੀ ਇਹਨਾਂ ਨਾਲ ਖਲੋਤੀ ਆ, ਅੱਜ ਉਸੇ ਸੰਦਰਭ ਦੇ ਵਿੱਚ ਇੱਥੇ ਜਿਹੜੀ ਅੰਮ੍ਰਿਤਸਰ ਬਾਰ ਵੱਲੋਂ ਤੇ ਅਜਨਾਲਾ ਬਾਰ ਵੱਲੋਂ ਜਿਹੜੀ ਇੱਥੇ ਅੱਜ ਧਰਨਾ ਦਿੱਤਾ ਸਾਂਝੇ ਤੌਰ ਤੇ।
ਸਾਂਝੇ ਤੌਰ ਤੇ।
ਤੁਸੀਂ ਵੀ ਉੱਥੋਂ ਬਾਰ ਅਜਨਾਲਾ ਬਾਰ ਦੇ ਮੈਂਬਰ ਹੋ, ਨੁਮਾਇੰਦੇ ਹੋ, ਤੁਹਾਨੂੰ ਲੱਗਦਾ ਕਿ ਜਿਹੜਾ ਪੁਲਿਸ ਦਾ ਤੇ ਕਾਨੂੰਨ ਦਾ ਜਿਹੜਾ ਰਿਸ਼ਤਾ ਨਾਤਾ ਤੇ ਇੱਥੇ ਪੁਲਿਸ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ, ਤੁਹਾਨੂੰ ਸਪੋਰਟ ਕਰਨੀ ਚਾਹੀਦੀ ਸੀ ਉੱਥੇ?
ਬਿਲਕੁਲ ਜੀ, ਪੁ- ਪੁਲਿਸ ਨੂੰ ਬਿਲਕੁਲ ਨਿਰਪੱਖ ਤੌਰ ਤੇ ਜਿਹੜਾ ਸਾਥ ਦੇਣਾ ਚਾਹੀਦਾ ਸੀ। ਜੇ ਸਾਥ ਦਿੱਤਾ ਹੁੰਦਾ ਤੇ ਅੱਜ ਇੱਥੇ ਗੱਲ ਨਾ, ਇਸੇ ਕਰਕੇ ਅੱਜ ਜਿਹੜਾ
ਦੇਖੋ, ਦੇਖ ਸਕਦੇ ਹੋ ਜਿਹੜੇ ਅਧਿਕਾਰੀ ਨੇ ਮੌਕੇ ਤੇ ਉਹ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰ ਰਹੇ ਨੇ, ਤਾਂ ਗੱਲਬਾਤ ਵੀ ਕਰਾਂਗੇ ਕੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ।
ਅਜਨਾਲਾ ਬਾਰ ਐਸੋਸੀਏਸ਼ਨ ਦੇ ਐਕਸ ਪ੍ਰੈਜ਼ੀਡੈਂਟ ਵੀ ਰਹੇ ਨੇ ਮਿਸਟਰ ਔਲ, ਉਹਨਾਂ ਦੇ ਉੱਤੇ ਅਟੈਕ ਹੋਇਆ ਸੀ। ਅੱਜ ਪੰਦਰਾਂ ਦਿਨ ਹੋ ਗਏ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਦੇ ਪ੍ਰੋਟੈਸਟ ਦੇ ਵਿੱਚ ਅਸੀਂ ਅੱਜ ਇੱਥੇ ਜਾਮ ਲਾਇਆ ਹੈ। ਇਹ ਜਾਮ ਕੰਟੀਨਿਊ ਰਹੇਗਾ ਔਰ ਜਿੰਨੀ ਦੇਰ ਤੱਕ ਇਹ ਪਰਚਾ ਦਰਜ ਨਹੀਂ ਹੁੰਦਾ, ਔਰ ਅਗਰ ਉਹਦੇ ਬਾਵਜੂਦ ਵੀ ਇਹਨਾਂ ਨੇ ਪਰਚਾ ਨਹੀਂ ਦਰਜ ਕੀਤਾ ਤੇ ਕੱਲ ਪੰਜਾਬ ਲੈਵਲ ਦੇ ਉੱਤੇ ਸਾਰੀਆਂ ਕਚਹਿਰੀਆਂ ਬੰਦ ਕੀਤੀਆਂ ਜਾਣਗੀਆਂ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਅਸੀਂ ਸਵੇਰੇ ਅਨਾਉਂਸ ਕਰਾਂਗੇ।
ਕੀ ਸਮਝਦੇ ਹੋ ਪ੍ਰਧਾਨ ਜੀ ਕਿ ਜੇ ਸੱਤ ਪੰਜ ਸੱਤ ਮੈਂਬਰ ਏਡੀ ਵੱਡੀ ਫੋਰਸ ਦੀ ਗਿਣਤੀ ਦੇ ਵਿੱਚ ਫਿਰ ਵੀ ਸਰ ਕੋਈ ਕਾਰਵਾਈ ਨਹੀਂ ਕੀਤੀ ਗਈ, ਕਹਿੰਦੇ ਪਿਸਤੌਲ ਵਿਖਾਈ ਗਈ ਵਕੀਲ।
ਦੇਖੋ, ਇਹ ਤੇ ਵੀਡੀਓ ਜਿਹੜੀ ਹੈ ਤੁਹਾਡੇ ਪ੍ਰੈਸ ਵਾਲਿਆਂ ਕੋਲ ਵੀ ਹੈ, ਅਜਨਾਲੇ ਦੇ ਵਿੱਚ ਵੀ ਹੈ, ਪੁਲਿਸ ਅਥਾਰਟੀਜ਼ ਕੋਲ ਵੀ ਹੈ। ਮੈਨੂੰ ਆਹ ਨਹੀਂ ਸਮਝ ਆਉਣ ਡਈ ਕਿ ਫਿਰ ਆਖਰ ਪਰਚਾ ਕਿਉਂ ਨਹੀਂ ਦਰਜ ਕੀਤਾ ਜਾ ਰਿਹਾ। ਲੇਕਿਨ ਇੱਕ ਗੱਲ ਬੜੀ ਕਲੀਅਰ ਹੈ ਕਿ ਇਹ ਵਕੀਲ ਦੇ ਉੱਤੇ ਹੱਥ ਪਿਆ ਹੈ, ਇਹ ਪਰਚਾ ਦਰਜ ਹੋਊਗਾ ਹੀ ਤੇ ਫਿਰ ਘਰ ਬੈਠਾਂਗੇ, ਨਹੀਂ ਤੇ ਅਸੀਂ ਘਰ ਨਹੀਂ।
ਕੀ ਅੱਜ ਕੀ ਕੀਤਾ ਜਾ ਰਿਹਾ ਜੀ?
ਅੱਜ ਤੁਹਾਡੇ ਸਾਹਮਣੇ ਵੇਖੋ ਜੀ, ਟੋਟਲ ਜਾਮ ਹੈ, ਕਚਹਿਰੀ ਬੰਦ ਹੈ, ਅਜਨਾਲਾ ਬੰਦ ਹੈ, ਅੰਮ੍ਰਿਤਸਰ ਬੰਦ ਹੈ, ਬਾਬਾ ਬਕਾਲਾ ਬੰਦ ਹੈ, ਸਾਰੀਆਂ ਸਾਡੇ ਇਸ ਰੀਜਨ ਦੀਆਂ ਕੋਰਟਸ ਬੰਦ ਨੇ। ਔਰ ਇਹ ਐਜੀਟੇਸ਼ਨ ਨੂੰ ਅਸੀਂ ਫਰਦਰ ਇੰਟੈਂਸੀਫਾਈ ਕਰ ਦਾਂਗੇ। ਜੇ ਸ਼ਾਮ ਤੱਕ ਪਰਚਾ ਨਹੀਂ ਦਰਜ ਹੁੰਦਾ ਤੇ ਕੱਲ ਸਟੇਟ ਲੈਵਲ ਦੀ ਕਾਲ ਕਰਕੇ ਸਾਰਾ ਪੰਜਾਬ ਬੰਦ ਕਰਾਵਾਂਗੇ।
ਕੀ ਸਮਝਦੇ ਹੋ ਜਿਹੜਾ ਕਾਰਵਾਈ ਵੀ ਨਹੀਂ ਕੀਤੀ ਜਾ ਰਹੀ, ਕਾਨੂੰਨ ਦੇ ਰਖਵਾਲਿਆਂ ਨਾਲ ਹੀ ਇਸ ਤਰ੍ਹਾਂ ਕੀਤਾ ਜਾ ਰਿਹਾ?
ਮੈਨੇ ਕਾਨੂੰਨ ਦੇ ਰਖਵਾਲੇ ਦੇ ਅੜੇ ਨੇ ਜੀ, ਕਾਨੂੰਨ ਦੇ ਰਖਵਾਲਿਆਂ ਨਾਲ ਨਹੀਂ ਕੁਝ ਹੁੰਦਾ, ਪਰ ਗੱਲ ਹੈਗੀ ਹੈ ਕਿ ਸਰਕਾਰਾਂ ਨੇ, ਚਲੋ ਦੇਖੀਏ ਹੁਣ ਕਿਹਦੇ 'ਚ ਕਿੰਨਾ ਦਮ ਹੈ, ਉਹਦੇ ਹੁਣ ਟਾਈਮ ਹੀ ਦੱਸੇ।
ਧਰਨੇ ਤੇ ਅਸੀਂ ਬੈਠੇ ਹਾਂ ਜੀ। ਸਾਡੇ ਮੈਂਬਰ, ਸੀਨੀਅਰ ਮੈਂਬਰ ਔਲ ਸਾਹਿਬ, ਜਿਹੜੇ ਅਜਨਾਲਾ ਬਾਰ ਨੂੰ ਕਈ ਵਾਰ ਰਿਪਰੈਜ਼ੈਂਟ ਵੀ ਕਰ ਚੁੱਕੇ ਨੇ ਐਜ ਏ ਪ੍ਰੈਜ਼ੀਡੈਂਟ, ਉਹਨਾਂ ਦਾ ਪਿਛਲੇ ਦਿਨੀ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ ਪੰਜਾਬ ਦੇ ਵਿੱਚ, ਉਸ ਇਲੈਕਸ਼ਨ ਦੇ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਧੱਕਾ ਕੀਤਾ, ਪੋਲੀਟੀਕਲ ਪਾਰਟੀਆਂ ਨੇ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਅਜੋਕੇ ਲੀਡਰ ਨੇ, ਉਹਨਾਂ ਨੇ ਬਹੁਤ ਧੱਕਾ ਕੀਤਾ। ਪੂਲ ਤੇ ਬੈਠਿਆਂ ਨੂੰ, ਬੂਥ ਤੇ ਬੈਠਿਆਂ ਨੂੰ ਇਹਨਾਂ ਨੂੰ ਧੱਕੇ ਮਾਰ ਕੇ, ਮੈਨ ਹੈਂਡਲਿੰਗ ਕਰਕੇ ਬਾਹਰ ਕੱਢਿਆ ਗਿਆ। ਔਰ ਇਸ ਜਾਣਕਾਰੀ ਦੇ ਬਾਵਜੂਦ ਵੀ ਕਿ ਸੀਨੀਅਰ ਐਡਵੋਕੇਟ ਨੇ, ਇਹਨਾਂ ਦੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ ਗਿਆ। ਉਸ ਵਾਸਤੇ ਅਸੀਂ ਪਹਿਲੇ ਵੀ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਤੇ ਅਜਨਾਲਾ ਬਾਰ ਐਸੋਸੀਏਸ਼ਨ ਦੇ ਜਿਹੜੇ ਨੁਮਾਇੰਦੇ ਨੇ, ਅਸੀਂ ਸਾਰੇ ਜਾਣੇ ਡੀਆਈਜੀ ਸਾਹਿਬ ਨੂੰ, ਐਸਐਸਪੀ ਰੂਰਲ ਇਹਨਾਂ ਨੂੰ ਮਿਲੇ ਸੀ ਤੇ ਸਾਨੂੰ ਇਹ ਯਕੀਨ ਦਿਵਾਇਆ ਗਿਆ ਸੀ ਕਿ ਤੁਸੀਂ ਕੋਈ ਵੀ ਐਕਸ਼ਨ ਨਾ ਲਓ ਤੇ ਐਫ ਆਈ ਆਰ ਜਿਹੜੀ ਆ ਉਹ ਜਿਹੜੇ ਦੋਸ਼ੀ ਬੰਦੇ ਨੇ ਉਹਨਾਂ ਦੇ ਖਿਲਾਫ ਲੌਜ ਕਰ ਦਿੱਤੀ ਜਾਏਗੀ। ਪਰ ਅੱਜ ਤੱਕ ਕੋਈ ਵੀ ਐਫ ਆਈ ਆਰ ਜਿਹੜੀ ਆ ਲੌਜ ਨਹੀਂ ਕੀਤੀ ਗਈ। ਸਾਡੇ ਅਜਨਾਲਾ ਬਾਰ ਦੇ ਵਿੱਚ ਲਗਾਤਾਰ ਹੜਤਾਲ ਚੱਲ ਰਹੀ ਆ। ਅੱਜ ਅਸੀਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਨੇ ਵੀ ਜਿਹੜਾ ਅਜਨਾਲਾ ਬਾਰ ਦੇ ਨਾਲ ਮਿਲ ਕੇ ਜਿਹੜਾ ਹੜਤਾਲ ਦਾ ਐਲਾਨ ਕੀਤਾ ਸੀ ਤੇ ਅੱਜ ਅਸੀਂ ਅਜਨਾਲੇ ਵੀ ਜਿਹੜਾ ਧਰਨਾ ਲਾਇਆ ਸੀ ਤੇ ਇੱਥੇ ਵੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਇਹ ਧਰਨਾ ਜਿਹੜਾ ਕੰਟੀਨਿਊ ਚੱਲ ਰਿਹਾ। ਅਦਾਲਤਾਂ ਦਾ ਕੰਮ ਜਿਹੜਾ ਉਹ ਠੱਪ ਪਿਆ ਹੈ ਤੇ ਜੇਕਰ ਜੇ ਪ੍ਰਸ਼ਾਸਨ ਨੇ ਜਾਂ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤੇ ਸਾਡਾ ਜਿਹੜਾ ਸੰਘਰਸ਼ ਹੈ ਇਹ ਪੰਜਾਬ ਲੈਵਲ ਤੇ ਜਿਹੜਾ ਪਹੁੰਚ ਜਾਏਗਾ। ਕੱਲ੍ਹ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਜਿਹੜਾ ਸਟੇਟ ਲੈਵਲ ਦੀ ਜਿਹੜੀ ਆ ਉਹ ਕਾਲ ਦਾ ਐਲਾਨ ਕੀਤਾ ਕੀਤਾ ਗਿਆ ਕਿ ਕੱਲ੍ਹ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਬਾਰਾਂ ਨੇ ਉਹ ਹੜਤਾਲ ਤੇ ਜਾਣਗੀਆਂ ਤੇ ਐਸਐਸਪੀ ਦਫ਼ਤਰ ਦਾ ਜਾਂ ਹੋਰ ਜਿਹੜੇ ਸੀਨੀਅਰ ਪੁਲਿਸ ਅਫਸਰ ਨੇ ਉਹਨਾਂ ਦੇ ਦਫ਼ਤਰਾਂ ਦਾ ਅਸੀਂ ਘਿਰਾਓ ਵੀ ਕਰਾਂਗੇ। ਸਾਡੀ ਇਹੀ ਡਿਮਾਂਡ ਆ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਐਫ ਆਈ ਆਰ ਦਰਜ ਕੀਤੀ ਜਾਵੇ, ਉਹਨਾਂ ਦੀ ਅਰੈਸਟ ਪਾਈ ਜਾਵੇ, ਤਾਂ ਜੋ ਕਿ ਅਸੀਂ ਵੀ ਸਾਰੇ ਵਕੀਲ ਜਿਹੜੇ ਆ ਆਪਣੇ ਕੰਮ ਕਾਰ ਤੇ ਦੁਬਾਰਾ ਵਾਪਸ ਪਰਤ ਸਕੀਏ।